ਲੁਧਿਆਣਾ ਚ ਬਦਮਾਸ਼ਾਂ ਨੇ ਘਰ ਚ ਦਾਖਲ ਹੋ ਕੇ ਪਰਿਵਾਰ ਤੇ ਕੀਤਾ ਹਮਲਾ ਔਰਤਾਂ ਸਮੇਤ 5 ਵਿਅਕਤੀ ਗੰਭੀਰ ਜ਼ਖਮੀ ਵਾਹਨਾ ਦੇ ਸ਼ੀਸ਼ੇ ਵੀ ਟੁੱਟੇ ਜਿਸ ਦੀ ਸੀਸੀਟੀਵੀ ਵੀ ਆਈ ਸਾਹਮਣੇ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਲੁਧਿਆਣਾ ਦੇ ਪੱਖੋ ਰੋਡ ਦੀਆਂ ਨੇ ਜਿੱਥੇ ਪੱਖੋ ਰੋਡ ਸਥਿਤ ਕਰਨੈਲ ਨਗਰ ਇਲਾਕੇ 'ਚ ਦੇਰ ਰਾਤ ਕੁਝ ਸ਼ਰਾਬੀ ਅਨਸਰਾਂ ਨੇ ਅਮਨ ਕਾਨੂੰਨ ਨੂੰ ਤਾਤੇ ਲਾਉਂਦਿਆਂ ਇੱਕ ਪਰਿਵਾਰ ਤੇ ਹਮਲਾ ਕਰ ਦਿੱਤਾ ਮੁਲਜ਼ਮ ਤੇਜ਼ ਧਾਰ ਹਥਿਆਰਾਂ ਦੇ ਨਾਲ ਲੈ ਸਨ ਅਤੇ ਉਹਨਾਂ ਨੇ ਇਸ ਦੌਰਾਨ ਔਰਤਾਂ ਨੂੰ ਵੀ ਨਹੀਂ ਬਖਸ਼ਿਆ ਜਿਸ ਨੇ ਇਲਾਕੇ ਦੀਆਂ 2-3 ਕਾਰਾਂ ਦੀ ਪੰਨ ਤੋੜ ਕੀਤੀ ਉੱਥੇ ਕੁਝ ਸੀਸੀਟੀਵੀ ਕੈਮਰੇ ਵੀ ਟੁੱਟ ਗਏ ਹਾਲਾਂਕਿ ਘਟਨਾ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸਥਾਨਕ ਲੋਕਾਂ ਅਤੇ ਪੀੜਤ ਪਰਿਵਾਰ ਦੇ ਰਿਸ਼ਤੇਦਾਰਾਂ ਮੁਤਾਬਕ ਦੋਸ਼ੀ ਰਾਤ ਕਰੀਬ 1 ਵਜੇ ਇੱਕ ਘਰ ਦੇ ਦਾਖਲ ਹੋਏ ਅਤੇ ਹਮਲਾ ਕਰ ਦਿੱਤਾ ਇਹਨਾਂ ਵਿੱਚੋਂ ਇੱਕ ਮੁਲਜ਼ਮ 2 ਮਹੀਨੇ ਪਹਿਲਾਂ ਹੀ ਜੇਲ੍ਹ ਤੋਂ ਛੁੱਟੇ ਤੇ ਆਇਆ ਹੈ ਇਸ ਦੌਰਾਨ ਉਸਨੇ 3 ਔਰਤਾਂ ਅਤੇ ਦੋ ਨੌਜਵਾਨਾਂ ਤੇ ਹਮਲਾ ਕਰ ਦਿੱਤਾ ਇਹਨਾਂ ਵਿੱਚੋਂ ਇੱਕ ਔਰਤ ਦੀ ਉਂਗਲੀ ਵਾਰ ਦਿੱਤੀ ਗਈ ਜਦਕਿ ਇੱਕ ਨੌਜਵਾਨ ਦੇ ਕੰਨ ਵੀ ਕੱਟੇ ਗਏ ਮੈਟਰ ਕੀ ਹੋਇਆ ਵੀਰੇ ਪੂਰਾ ਮੈਟਰ ਦਾ ਵੀਰੇ ਕੁਝ ਨਹੀਂ ਪਤਾ ਵੀ ਆਪਾਂ ਤਾਂ ਡਰਾਈਵਰ ਬੰਦੇ ਆ ਸਾਡੀਆਂ ਗੱਡੀਆਂ ਮਾਲਕ ਦੀਆਂ ਚਲਾਉਨੇ ਆ ਸੀ ਤੇ ਬਾਹਰ ਖੜੀਆਂ ਸੀ ਸਾਡੀਆਂ ਜਾਨ ਤੇ ਰੌਲਾ ਪੈਂਦਾ ਸੁਣਿਆ ਵੇ ਜਦੋਂ ਸਾਡੀ ਗੱਡੀ ਦਾ ਸ਼ੀਸ਼ਾ ਭੰਨੇ ਉਹਨਾਂ ਨੇ ਤੁਰੇ ਜਾਂਦੇ ਨੇ ਉਦੋਂ ਸਾਨੂੰ ਬਾਅਦ ਸੁਣ ਕੇ ਪਤਾ ਲੱਗਿਆ ਉਦੋਂ ਦੇਖਿਆ ਵੀ ਬੱਡ ਟੱਕ ਕਰਕੇ ਗਏ ਆ ਚਾ ਅਗਲਾ ਕਿਸ ਕੱਲੋਂ ਆਇਆ ਸੀ ਇਹਦਾ ਵੀਰੇ ਕੁਝ ਨਹੀਂ ਪਤਾ ਸਾਨੂੰ ਇਹਦਾ ਲੱਗਦਾ ਵੀ ਉਹ ਮੁੰਡਾ ਕਹਿੰਦੇ ਵੀ ਜਿਹਨੇ ਹਮਲਾ ਕੀਤਾ ਉਹ ਤਾਂ ਜੇਲ੍ਹ ਕੱਟ ਕੇ ਆਇਆ ਬਣਾ ਜਿਹਨੇ ਉਹਦਾ ਉਹਨੂੰ ਵੀ ਨਹੀਂ ਜਾਣਦੇ ਤਾਂ ਸਾਨੂੰ ਤਾਂ ਇਹਦੇ ਬਾਰੇ ਕੁਝ ਨਹੀਂ ਪਤਾ ਵੀ ਕੌਣ ਸੀ ਬੰਦਾ ਕੌਣ ਨਹੀਂ ਯਾਨੀ ਵੀ ਅਸੀਂ ਕਿਸੇ ਨੂੰ ਨਹੀਂ ਪਛਾਣਦੇ ਅਸੀਂ ਕੰਮ ਕਰ ਜਿਹੜਾ ਮੇਨ ਪੰਗਾ ਸੀ ਕਿਹਦੇ ਨਾਲ ਸੀ ਇਹ ਮੇਨ ਲੜਾਈ ਕਿਹਦੇ ਨਾਲ ਸੀ ਨਹੀਂ ਵੀਰੇ ਇਹ ਨਹੀਂ ਪਤਾ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਸਾਨੂੰ ਤਾਂ ਬਸ ਇੰਨਾ ਪਤਾ ਲੱਗਿਆ ਵਾ ਫੱਟਰ ਕਿਨੇ ਹੋਏ ਲੋਕ ਪਟੜ ਇਹਨਾਂ ਦੇ ਘਰ ਦੇ 4 ਜਾਣੇ ਆ ਇੱਕ ਇਹਨਾਂ ਦੇ ਘਰ ਦਾ 5 ਜਾਣੇ 5 ਜਾਣੇ ਗੱਡੀਆਂ ਕਿੰਨੇ ਕੋ ਤੋੜਪਾਂ ਨਹੀਂ ਕੀਤੀ ਗੱਡੀਆਂ 2 ਪਾ ਪੰਨਗੇ ਵੀਰੇ ਦੋਨੇ ਸਾਡੀਆਂ ਜੀ ਠੀਕ ਇੱਕ ਮੇਰਾ ਭਰਾ ਚਲਾਉਂਦਾ ਸੀ ਤੇ ਇੱਕ ਮੈਂ ਚਲਾਉਂਦਾ ਸੀ ਓਕੇ ਧੰਨਵਾਦ ਇਕ ਗੁਰ ਮਾਤਾ ਜੀ ਬੀਬੀ ਕੀ ਨਾਮ ਹੈ ਤੁਹਾਡਾ ਮੇਰਾ ਬਲਵਿੰਦਰ ਕੌਰ ਹੈ ਕਿਹੜੀ ਕਿਹੜਾ ਮਹੱਲਾ ਪੈਂਦਾ ਜੀ ਇਹ ਪੈਂਦਾ ਕਰਨਾਲ ਸਿੰਘ ਨਗਰ ਕੀ ਮੈਟਰ ਕੀ ਹੋਇਆ ਜੀ ਇਹ ਮੈਟਰ ਜੀ ਸਾਨੂੰ ਹੋਰ ਤਾਂ ਕਿਸੇ ਕੰਡਾ ਪਤਾ ਨਹੀਂ ਵੀ ਸਾਨੂੰ ਇੰਨੇ ਪਤਾ ਲੱਗਿਆ ਵੀ ਘਰੇ ਆ ਕੇ ਬੰਦੇ ਆਪ ਹੈ ਹੂੰ ਮੇਰੀ ਜਠਾਣੀ ਪਈ ਸੀ ਉਹ ਮੰਜੇ ਤੇ ਮੰਜੇ ਤੇ ਉਹਨੂੰ ਆ ਕੇ ਉਹਨਾਂ ਨੇ ਮਾਰਿਆ ਮੇਰਾ ਜਠਾਣੀ ਦਾ ਬੇਟਾ ਸੀਗਾ ਸਾਡਾ ਭਤੀਜਾ ਉਹਨੂੰ ਅੰਦਰ ਕੁੱਟਿਆ ਉਹਨਾਂ ਨੇ ਬਹੁਤ ਸਾਡੀ ਮੇਰੀ ਭਤੀਜੀ ਆ ਉਹਦੇ ਸੱਟਾਂ ਬਹੁਤ ਲੱਗੀਆਂ ਭਤੀਜੀ ਦੀ ਲੜਕੀ ਆ ਉਹਦੀ ਉਂਗਲੀ ਵੀ ਵੱਟ ਗਈ ਤੇ ਸਾਰੇ ਕੋ ਜਾਨੀ ਉਹਦੀ ਬਾਹ ਤੇ ਵੀ ਸੱਟ ਮਾਰੀ ਕਿੰਨੇ ਕੁ ਬੰਦੇ ਨੇ ਹਮਲਾ ਕੀਤਾ ਸੀ ਹਮਲਾ ਸੀਗਾ 50 60 ਬੰਦੇ ਹੈਗੇ ਤੇ ਹਥਿਆਰ ਕੀ ਸੀ ਉਹਨਾਂ ਕੋਲ ਉਹਨਾਂ ਕੋਲੇ ਕਿਰਪਾਨਾਂ ਸੀਗੀਆਂ ਹੂੰ ਤੇ ਬਾਕੀ ਹੋਰ ਜਿਹੜੇ ਚੱਕ ਚੁੱਕੂ ਹੁੰਦੇ ਨੇ ਉਹ ਸੀਗੇ ਤੇ ਮਤਲਬ ਲੜਾਈ ਦਾ ਕਾਰਨ ਕੀ ਹੈ ਜੀ ਪੁੱਤ ਹੋ ਲੜਾਈ ਦਾ ਸਾਨੂੰ ਕੋਈ ਕਾਰਨ ਨਹੀਂ ਸੰਤਾ ਮਾਰੇ ਦੇ ਪਤਾ ਲੱਗਿਆ ਵੀ ਉਹ ਕਿਉਂ ਮਾਰ ਕੇ ਗਿਆ ਤੇ ਗੱਲ ਇਹ ਵੀ ਸੁਣਨੀ ਚਾਹੀ ਕਹਿੰਦੇ ਪੂਰਾ ਪਰਿਵਾਰ ਹਸਪਤਾਲ ਚ ਦਾਖਲ ਹੈ ਹਾਂ ਦਾਖਲ ਹੈ ਕਿੰਨੇ ਪਰਿਵਾਰ ਦੇ ਮੈਂਬਰ ਚਾਰ ਪੰਜ ਪਰਿਵਾਰ ਦਾਖਲ ਨੇ ਕੌਣ ਕੌਣ ਨੇ ਜੀ ਇੱਕ ਚਾਰ ਪਰਿਵਾਰ ਹੈ ਇਸ ਘਰ ਦੇ ਨੇ ਇੱਕ ਇਹਨਾਂ ਦਾ ਲੜਕਾ ਤੇ ਵਿਚਾਰਾ ਕੰਮ ਤੋਂ ਆਉਂਦਾ ਸੀ ਉਹੜਾ ਲਿਕਾ ਨਿਕਾ ਮਤੋਂ ਆਉਂਦੇ ਤੇ ਕਨਵਰਟ ਤਾਂ ਟੋਟਲ 5 ਜਣੇ ਆ ਹਾਂ 5 ਜਣੇ ਆ ਤੇ ਕੋਈ ਕਹਿੰਦੇ ਵੀ ਜਿਨ੍ਹਾਂ ਨੇ ਹਮਲਾ ਕੀਤਾ ਉਹ ਜੇਲ ਵੀ ਕੱਟ ਕੇ ਆਏ ਨੇ ਯਾਰ ਕੱਟ ਕੇ ਆਏ 2 ਮਹੀਨੇ ਦੀ ਛੁੱਟੀ ਆਇਆ ਉਹ ਕਿਹੜੀ ਕਿਹੜੇ ਕੇਸ ਤੋਂ ਆਏ ਸੀ ਉਹ ਇਹ ਵੀ ਲੜਾਈ ਦੇ ਕੈਸ ਤੋਂ ਆਇਆ ਹੋਇਆ ਹੈ ਮਾਤਾ ਗੁੰਡਾਗਰਦੀ ਦਿਨਬਰ ਤੇ ਵੱਧੀ ਯਾਰੀ ਕਿਸਕੇ ਦੇ ਦਈ ਤੁਸੀਂ ਹਾਂ ਬਸ ਹੁਣ ਪਤਾ ਇੰਨਾ ਨਹੀਂ ਮੈਨੂੰ ਪਤਾ ਹੈਗਾ ਤੇ ਪੁਲਿਸ ਕੋ ਕਾਰਵਾਈ ਦੀ ਮੰਗ ਕਰਦੇ ਹਾਂ ਕਰਦੇ ਹਾਂ ਅਸੀਂ ਕਹਿੰਦੇ ਵੀ ਜੋ ਮੰਗ ਹੋਗੀ ਸਾਡੇ ਸਾਡਾ ਪਰਿਵਾਰ ਨੂੰ ਸਹੀ ਹੋਣਾ ਚਾਹੀਦਾ ਵੀ ਕਿਉਂ ਸਾਡੇ ਪਰਿਵਾਰ ਤੇ ਆ ਜੋ ਕੋਈ ਉਹਨਾਂ ਨੇ ਗਲਤੀ ਕਰਦਾ ਉਹਨੂੰ ਸਮਝਣਾ ਇਹ ਮਾਤਾ ਮੁੰਡੇ ਅੰਦਰ ਵੀ ਵੱਡੇ ਸੀਗੇ ਹਾਂ ਅੰਦਰ ਹੀ ਬਣੇ ਅੰਦਰ ਹੀ ਵੜ ਕੇ ਸਭ ਕੁਝ ਕੀਤਾ ਉਹਨੇ ਨਹੀਂ ਇਹ ਗੱਲ ਕਰੀਏ ਲੜਾਈ ਦਾ ਕਰਨ ਸੀ ਅੰਦਰੋਂ ਲੁੱਟ ਖੋ ਵੀ ਕੀਤੀ ਕੋਈ ਸਾਮਾਨ ਨਹੀਂ ਉਹਨਾਂ ਨੇ ਟਮਾਟਮਾ ਵੀ ਲੈ ਗਿਆ ਕੋ ਚੱਕ ਕੇ ਸਾਰਾ ਸਾਮਾਨ ਵੀ ਲੈ ਕੇ ਗਏ ਨੇ ਅੱਛਾ ਕਿੰਨਾ ਕੁ ਨੁਕਸਾਨ ਹੈ ਕਾਰ ਖੜੀਆਂ ਤੇ ਗੱਡੀਆਂ ਦੇ ਸੀਸੇ ਭੰਨੇ ਅੱਛਾ ਜਾਂ ਆ ਗਵਾਂਡੀਆਂ ਦੀਆਂ ਗੱਡੀਆਂ ਸੀਗੀਆਂ ਇਹਨਾਂ ਦੀਆਂ ਇਹਨਾਂ ਦੀਆਂ ਗੱਡੀਆਂ ਮੇਰਾ ਨਾਮ ਮੈਂ ਮਹੇਸ਼ ਕੁਮਾਰ ਹਾਂ ਜਿਹੜੇ ਮਲੇਚਰਾਂ نیوز ਸੀ ਅਸੀਂ ਅਸੀਂ ਕਿੰਨੇ ਦੇ ਬਗਲੀਆਂ ਫਰਨਾਲ ਸਿੰਘ ਨਗਰ ਫਰਨਾਲ ਸਿੰਘ ਨਗਰ ਫੇਸ 3 ਅੱਛਾ 15 25 40 ਨੰਬਰ ਚੱਲ ਰਹੀ ਹੈ ਮੁੰਡਾ ਕਰਦੀ ਹੋਈ ਹੈ ਤੁਹਾਡਾ ਮੁੰਡਾ ਹੀ ਫਟੜਾ ਕਿ ਗੱਲਬਾਤ ਕਿਥੋਂ ਆ ਰਹੀ ਹੈ ਮੁੰਡਾ ਕਰਦੇ ਦੇਖੋ ਜੀ ਤਾਂ ਪਰ ਨਹੀਂ ਪਤਾ ਆਪਾਂ ਸੁੱਤੇ ਪਏ ਸੀ ਜਦੋਂ ਇੱਥੇ ਮੁੰਡੇ ਆਏ ਇਹਨਾਂ ਨੇ ਅੰਦਰ ਬਹੁਤ ਜ਼ਿਆਦਾ ਤੋਰਫਾਨ ਹੋਈ ਹੈ ਤੋਰਫਾਨ ਤੋਂ ਬਾਅਦ ਜਦੋਂ ਸਾਡਾ ਬੰਦਾ ਇੱਥੇ ਕੰਮ ਤੋਂ ਆਇਆ ਉਹਨਾਂ ਨੇ ਕਿਹਾ ਵੀ ਭਾਜੀ ਅਸੀਂ ਬੰਦੇ ਕੰਮ ਵਾਲੇ ਬੰਦੇ ਤਾਂ ਵੀ ਉਹਨਾਂ ਨੇ ਸਿੱਧਾ ਤਲਵਾਰਾਂ ਚੱਕ ਕੇ ਮਾਰਿਆ ਹੂੰ ਪਤਾ ਨਹੀਂ ਕੌਣ ਸੀ ਸਾਰੇ ਮੂੰਹ ਹੱਤ ਬੰਦੇ ਬੈਸੇ ਫਿਰ ਸਾਡੇ ਕੈਮਰੇ ਤੋੜ ਗਏ ਉਹ ਵੀ ਕੈਮਰੇ ਤੋੜ ਗਏ ਕਿੰਨੇ ਕੁ ਬੰਦੇ ਸੀਗੇ ਖਲਾਫ ਹੋਣਗੇ 23 ਬੰਦੇ ਤੋਂ ਉੱਪਰ ਹੀ ਹੋਣਗੇ ਹਥਿਆਰ ਨਹੀਂ ਬਹੁਤ ਸੀ ਹਥਿਆਰ ਤੋਂ ਕੀ ਸਾਰੇ ਜਿਹੜੇ ਕੈਮਰੇ ਤੋੜ ਗਏ ਸੀਸੀ ਕੈਮਰੇ ਰਿਕਾਰਡ ਹੋ ਹੀ ਗਿਆ ਉਹਨਾਂ ਕੈਮਰੇ ਹਾਂਜੀ ਹਾਂਜੀ ਰਿਕਾਰਡਿੰਗ ਤਾਂ ਪਹਿਲੇ ਹੋਈ ਆ ਰਿਕਾਰਡਿੰਗ ਹੋਈ ਹੋਈ ਆ ਤੇ ਕੀ ਗੁੰਡਾਗਰਦੀ ਖੂਬ ਚੱਲੀ ਆ ਨਹੀਂ ਨਹੀਂ ਪਤਾ ਰਿਕਾਰਡਿੰਗ ਪਹਿਲੇ ਵੀ ਤੋੜੀ ਹਾਂਜੀ ਜਿਵੇਂ ਗੁੰਡਾਗਰਦੀ ਹੋਈਏ ਪੁਲਿਸ ਅਧਿਕਾਰੀਆਂ ਤੋਂ ਕਹਿੰਦੇ ਕਿ ਪ੍ਰਸ਼ਾਸਨ ਨੇ ਕੀ ਕੀਤਾ ਅਜ ਤੱਕ ਕੋਈ ਕੁਝ ਨਹੀਂ ਕਰਦੇ ਜੀ ਲੜਾਈਆਂ ਸੜਿਆ ਮੰਨਦੇ ਪੁਲਿਸ ਰਹਿਮ ਮੰਨਦਾ ਪੁਲਿਸ ਨੂੰ ਅਸੀਂ 1.5 ਘੰਟੇ ਤੱਕ ਦੁਆ ਕੀਤੀ ਕੋਈ ਪੁਲਿਸ ਨਹੀਂ ਪਹੁੰਚੇ ਜੀ ਤੇ ਜਿਹੜਾ ਤੁਹਾਡਾ ਪੰਜਾ ਉਹਦੇ ਲੱਗੀ ਕਿੱਥੇ ਲੱਗੀ ਜੀ ਉਹਦੇ ਤੋਂ ਬਾਹਰ ਬਾਰੇ ਪੂਰਾ ਸਰ ਭੜਿਆ ਪਿਆ ਜੀ ਠੀਕ ਹੈ ਜੀ ਠੀਕ ਹੈ ਜੀ ਅੱਛਾ ਸਰ ਇਨਫੋਰਮੇਸ਼ਨ ਕੀ ਹੈ ਜੀ ਤੁਹਾਡੇ ਕੋਲ ਉਸ ਨੂੰ ਇਹ ਸਰਦਾਰ ਤੋਂ ਰਾਬਿਕ ਗਾਲੀ ਕਿੰਨੇ ਕੁ ਬੰਦੇ ਫੱਟੜ ਹੋਏ ਉਸ ਨੂੰ ਲਿਖਣਾ ਆ ਰਿਹਾ ਹੋਵੇ ਕੋ ਦੋ ਜਣੇ ਹੋਏ ਜੇ ਬਿਆਨ ਲਿਖਾ ਕੇ ਉਹਦੇ ਫੇਰ ਉਹ ਕਰਕੇ ਭੇਜਾਂਗੇ ਕਹਿੰ ਮੈਂ ਦੂ ਦੇਖ ਲੈਣ ਦੀਆਂ ਉਂਗਲਾਂ ਵੀ ਕੱਟੀਆਂ ਜਾਂਦੀਆਂ ਨੇ ਦੇਖ ਬੜਾ ਤਾਈ ਕਹਿੰਦੇ 12 ਵਜੇ ਬਾਈ ਕਦੇ ਕੱਚੀ ਗੱਲ ਨਹੀਂ ਜਾਵਾ ਜਾਂਦਾ ਇੱਕ ਇੱਕ ਦਾ ਬੰਦੇ ਜਾਉਣ ਵਾਲੇ ਟੀਮ ਭੇਜੋ ਮੈਂ ਕੋ ਗੱਲ ਚੱਲ ਜੇ ਕਿ ਮੈਂ ਕੁਝ ਨਹੀਂ ਹੋ ਰਿਹਾ ਜਾਂਦਾ ਬਣਦੀ ਕਾਰਵਾਈ ਕੀਤੀ ਜਾਏਗੀ ਬਣਦੀ ਕਾਰਵਾਈ ਹੋਏਗੀ ਵੀ ਉਹ ਬਣ ਰਹੀ ਆ ਤੇ ਬਾਡੀ ਚੱਲੀਆਂਗੇ ਕਿਸੇ ਆਜੂ ਤੇਰੇ ਹਿਸਾਬ ਨਾਲ ਚੱਲ ਰਹੀ ਸਾਰੀ ਜੋ ਵੀ ਹੈਗੇ ਕੱਚੀ ਗੱਲ ਤੋਂ ਇੱਕ ਵਾਰ ਸ਼ੁਰੂ ਕਰ ਲੈ ਮੈਂ ਸਾਰਾ ਦੇਖੋ ਅਸੀਂ ਧਰ ਫੜ ਕੇ ਸ਼ੁਰੂ ਕਰਦੇ ਆਂ ਦੇਖ ਲੈ ਅਸੀਂ ਦੋ